Hello guys, good morning. ਮੈਂ ਉੱਠ ਗਿਆ ਵਾਂ ਤੇ ਟਾਈਮ ਹੋਇਆ ਇੱਥੇ ਸਾਢੇ ਅੱਠ, ਤੇ ਆਉਂਦਿਆਂ ਮੈਂ ਵੇਖਿਆ ਤੇ ਬਾਹਰ ਪਾਲਕ ਜਿਹੜੀ ਮੰਜੀ ਤੇ ਪਈਆਂ ਸੀ। ਮੇਰੇ ਖਿਆਲ ਨਾਲ ਅੱਜ ਸਾਗ ਬਣੂਗਾ। ਇੱਥੇ ਆਲੂ ਵੀ ਪਏ ਨੇ। ਮੇਰੇ ਖਿਆਲ ਨਾਲ ਅੱਜ ਆਲੂ ਦੇ ਪਰੌਂਠੇ ਵੀ ਬਣਨਗੇ। ਬਾਕੀ ਇੱਧਰ ਮੰਮਾ ਬਰਤਨ ਮਾਂਜਣ ਡੇ ਨੇ ਤੇ ਮੈਂ ਆ ਤੁਹਾਨੂੰ ਉੱਪਰ ਦਿਖਾਉਣਾ ਸੀ ਕਿ ਰਾਤ ਸਵੇਰੇ ਹੁਣ ਜਿਹੜੀ ਇਹ ਧੁੰਦ ਬੜੀ ਪਈ ਆ, ਇਹ ਤੀਜੀ ਧੁੰਦ ਆ ਆਪਣੇ ਪੰਜਾਬ ਦੀ। ਤੇ ਮੈਂ ਤੁਹਾਨੂੰ ਤੋਂ ਬਾਹਰ ਜਾ ਕੇ ਇੱਧਰ ਦਿਖਾਉਂਦਾ। ਦੇਖ ਸਕਦੇ ਤੁਸੀਂ, ਬਾਹਰ ਕੁਝ ਵੀ ਨਹੀਂ ਦਿਖਣ ਡਿਆ, ਮਸਾਂ ਮਸਾਂ ਹੀ ਦਿਖਣ ਡਿਆ। ਪਰ ਹੁਣ ਛੱਤ ਤੇ ਚੱਲਦੇ ਆ ਕਿਉਂਕਿ ਨਿਮਰਤ ਵੀ ਛੱਤ ਤੇ ਆ ਤੇ ਮੇਰਾ ਕੁੱਤਾ ਵੀ ਛੱਤ ਤੇ ਆ। ਕੁੱਤਾ ਤੇ ਉੱਪਰ ਹੀ ਰਹਿੰਦਾ ਆ। ਮੈਂ ਤੁਹਾਨੂੰ ਉੱਧਰ ਸੈੱਟ ਵੀ ਦਿਖਾਉਣਾ ਮੇਰੇ ਕੁੱਤੇ ਦਾ ਕਿ ਉਹ ਕਿੱਦਾਂ ਅੰਦਰ ਰਹਿ ਜਾਂਦਾ ਵਾ। ਉਹਦੇ ਬਾਹਰ ਵੀ ਬੜੀ ਆ ਕਿਉਂਕਿ ਉਹ ਠੰਡੇ ਮਾਹੌਲ 'ਚ ਰਹਿਣ ਵਾਲਾ ਕੁੱਤਾ ਵਾ। ਉਹ ਇੱਧਰ ਦਾ ਨਹੀਂ ਹੈਗਾ, ਉਹ ਹੈ ਹੀ ਉੱਤਰਾਖੰਡ ਦਾ ਆ। ਇਹ ਤੋਂ ਵੀ ਜ਼ਿਆਦਾ ਉਹ ਸਰਦੀ ਜਿਹੜੀ ਸਹਿਣ ਕਰ ਸਕਦਾ ਵਾ। ਇਹ ਦੇਖ ਸਕਦੇ ਕਿੰਨਾ ਖੁਸ਼ ਲੱਗਣ ਡਿਆ ਆ। ਬਾਕੀ ਨਿਮਰਤ ਵੀ ਇੱਥੇ ਆ। ਧੁੰਦ ਦੇਖ ਸਕਦੇ ਤੁਸੀਂ ਇੱਕ, ਇਹ ਨਿਮਰਤ ਵੀ ਨਹੀਂ ਦੇਖਣ ਡਈ ਧੁੰਦ ਜੀ, ਇਹ ਜ਼ਿਆਦਾ ਹੀ ਹੋ ਗਿਆ। ਹੁਣ ਦੇਖੋ, ਮੇਰੇ ਆਉਂਦਿਆਂ ਨੂੰ ਇਹਨੇ ਬੋੜੀ ਫੜ ਲਈ ਹੈ ਤਾਂ ਜੋ ਮੇਰੇ ਨਾਲ ਖੇਡੇ, ਤੇ ਬਾਕੀ ਇਹਨੇ ਫੁਲਕੇ ਫੁਲਕੇ ਫੜ ਲਏ ਤਾਂ ਜੋ ਮੇਰੇ ਨਾਲ ਖੇਡੇ ਤੇ ਮੈਂ ਤੇ ਗੁੱਸੇ ਹੋਵਾਂ ਇਹਨੂੰ। ਨਿਮਰਤ ਵੀ ਸਵੇਰੇ ਉੱਠ ਗਈ ਆ, ਦੇਖ ਸਕਦੇ ਤੁਸੀਂ, ਸੁਸਤੀ ਮਾਰੀ ਤੇ ਕਦੀ ਮੂੰਹ ਨਹੀਂ ਧੋਤਾ ਇਹਨੇ, ਦੇਖ ਸਕਦੇ ਜੇ। As you can see. अरे मुंह तो करा भाई कि बाद में करेगी? ਮੇਰੇ ਖਿਆਲ ਨਾਲ ਇਹ ਫਰੈਸ਼ ਹੋਣਾ ਹੀ ਹੈ, ਇਹ ਬਾਅਦ ਚ ਬਰਸ਼ ਬਰੁਸ਼ ਕਰੂਗੀ। ਚਲੋ ਕੋਈ ਨਹੀਂ। ਇੱਧਰ ਤੁਸੀਂ ਦੇਖ ਸਕਦੇ ਹੋ ਅਸੀਂ ਸਮਾਨ ਰੱਖਿਆ ਉੱਪਰ। ਮੈਂ ਕੱਲ੍ਹ ਪਾਪਾ ਨਾਲ ਗੱਲ ਕੀਤੀ ਸੀ, ਪਾਪਾ ਨੇ ਕਿਹਾ ਕਿ ਆਹ ਵਾਲੀ ਲੱਕੜਾਂ ਜਿਹੜੀਆਂ ਤੁਸੀਂ ਲੈ ਸਕਦੇ ਜੇ ਅੱਗ ਬਾਲਣ ਵਾਸਤੇ। ਅਸੀਂ ਦੋ ਤਿੰਨ ਦਿਨ ਪਹਿਲਾਂ ਹੀ ਜਿਹੜੀਆਂ ਲੱਕੜਾਂ ਲੱਭਣ ਡੇ ਹਾਂ ਕਿ ਕਿੱਥੋਂ ਲੱਕੜਾਂ ਮਿਲਣਗੀਆਂ, ਤੇ ਅੱਜ ਪਾਪਾ ਨੇ ਮੈਨੂੰ ਉਹ ਇਜਾਜ਼ਤ ਦੇ ਦਿੱਤੀ ਆ ਇਹ ਲੱਕੜਾਂ ਯੂਜ਼ ਕਰਨ ਦੀ, ਤੇ ਅੱਜ ਮੈਂ ਇਹ ਲੱਕੜਾਂ ਵੱਢ ਕੇ ਤੇ ਲੱਕ ਅੱਗ ਸੇਕਿਆ ਕਰੂੰਗਾ। ਦੇਖ ਸਕਦੇ ਤੁਸੀਂ, ਇਹਨਾਂ ਨੂੰ ਘੁਣ ਲੱਗਿਆ ਆ। ਬਾਕੀ ਇੱਕ ਆਹ ਵੀ ਲੱਕੜ ਹੈਗੀ ਆ। ਇੱਕ, ਦੋ, ਤਿੰਨ, ਚਾਰ, ਪੰਜ ਲੱਕੜਾਂ ਹੈਗੀਆਂ ਸਾਡੇ ਕੋਲ। ਇਹ ਤੇ ਲੱਕੜਾਂ ਇੱਧਰ ਹੀ ਪਈਆਂ ਰਹਿਣਗੀਆਂ ਵਾ ਕਿਉਂਕਿ ਇਹਦੇ ਉੱਪਰ ਅੱਗੇ ਵੀ ਸਮਾਨ ਬੜਾ ਸੈੱਟ ਹੋਇਆ ਵਾ, ਜਾਂ ਫਿਰ ਇਹਨਾਂ ਨੂੰ ਉੱਪਰੋਂ ਲਾਹ ਕੇ ਤੇ ਫਿਰ ਲੱਕੜਾਂ ਕੱਢਣੀਆਂ ਪੈਣਗੀਆਂ ਥੱਲੇਓਂ। ਬਾਕੀ ਗਾਇਸ, ਹੁਣ ਮੈਂ ਤੁਹਾਨੂੰ ਓਰੀ ਦਾ ਸੈਟਅਪ ਦਿਖਾਉਣਾ। ਇਹ ਸਾਰਾ ਓਰੀ ਦਾ ਸੈਟਅਪ ਹੈ। ਇਹਦੇ ਵਿੱਚ ਤਿੰਨ ਬੋਰੀਆਂ ਪਈਆਂ ਨੇ। ਜਦੋਂ ਵੀ ਓਰੀ ਇੱਥੇ ਆਉਂਦਾ ਵਾ, ਉਹ ਬਹਿ ਕੇ ਆਰਾਮ ਨਾਲ ਇੱਥੇ ਨਿੱਘ ਜਿਹੜਾ ਮਹਿਸੂਸ ਕਰਦਾ ਵਾ, ਤੁਸੀਂ ਦੇਖ ਸਕਦੇ ਜੇ। ਤੇ ਬਾਕੀ ਇੱਧਰ ਹੀ ਬੈਲਟ ਰੱਖਿਆ ਓਰੀ ਦਾ ਝਾਂਬਾ ਲਾਉਣ ਵਾਸਤੇ। ਗਾਇਸ, ਹੁਣ ਤੇ ਲੋਹੜੀ ਵੀ ਆਉਣ ਲੱਗੀ, ਲੋਹੜੀ ਦਾ vlog ਵੀ ਆਇਆ ਕਰੂਗਾ। So as you can see, ਇੱਥੇ ਦੇਖ ਸਕਦੇ ਤੁਸੀਂ ਧਾਗਾ ਵੀ ਪਿਆ ਹੋਇਆ ਵਾ ਜਿਹੜਾ ਕਿ ਬਿਲਕੁਲ ਹੀ ਮਾੜਾ ਹੈ। ਅਸੀਂ ਥੱਕੇ ਗਏ ਹਾਂ ਧਾਗਾ ਲੈਣ ਵੇਲੇ ਵੀ। ਇੱਧਰ ਗਾਇਸ ਸਾਡਾ ਪੁਰਾਣਾ ਟੀਵੀ ਪਿਆ ਹੋਇਆ ਜਿਸ ਤੇ ਅਸੀਂ ਡੋਰੇਮੋਨ ਵਗੈਰਾ, ਸ਼ਿਨਚੈਨ ਵਗੈਰਾ ਸਾਰਾ ਕੁਝ ਦੇਖਦੇ ਹੁੰਦੇ ਹਾਂ, ਪਰ ਅਸੀਂ ਨਵੀਂ ਐਲ ਈ ਡੀ ਲਗਾ ਲਈ ਆ ਹੁਣ ਜਿਹੜੀ ਵਾਈਫਾਈ YouTube ਨਾਲ ਚੱਲਦੀ ਆ। ਬਾਕੀ ਗਾਇਸ ਦੇ ਉੱਪਰ ਜਿਹੜਾ ਸਾਰਾ ਸਾਡਾ ਸਟੋਰ ਰੂਮ ਹੈ। ਇਹ ਮੇਰਾ ਸਾਈਕਲ ਹੈ ਜਿਹੜਾ ਕਿ ਬੜਾ ਵਧੀਆ ਚੱਲਦਾ ਸੀ, ਪਰ ਇਹਦਾ ਗੇਅਰ ਸੈੱਟ ਨਹੀਂ ਕਿਤੋਂ ਮਿਲਣ ਡਿਆ। ਸ਼ਿਮਾਨੋ ਦਾ ਗੇਅਰ ਸੈੱਟ ਮਿਲਣਾ ਵਾ, ਪਰ ਉਹ ਮਹਿੰਗਾ ਬੜਾ ਵਾ, ਪਰ ਵੇਖ ਲਾਂਗੇ ਯਾਰ ਥੋੜ੍ਹੀ ਬਹੁਤੀ।
ਬਚਤ ਬੁਚਤ ਕਰਕੇ ਗਾਇਜ਼ ਲਾਏ ਲਵਾਂਗੇ ਇਹਦੇ ਗੇਅਰ ਸੈੱਟ, ਕਿਉਂਕਿ ਇਹ ਸਾਈਕਲ ਬਹੁਤ ਹੀ ਮਸਤ ਆ। ਐਮ ਟੀ ਬੀ ਦਾ ਓਰੀਜਨਲ ਸਾਈਕਲ, ਅੱਜ ਕੱਲ੍ਹ ਫੇਕ ਵੀ ਆਉਣ ਲੱਗ ਪਏ, ਪਰ ਓਰੀਜਨਲ ਸਾਈਕਲ ਇੱਧਰ ਹੀ ਆ। ਆਹ ਦੇਖ ਸਕਦੇ ਤੁਸੀਂ, ਬਹੁਤ ਹੀ ਪੱਕਾ, ਇਹਦਾ ਹੈਂਡਲ ਵੀ ਬਹੁਤ ਜ਼ਿਆਦਾ ਚੌੜਾ ਵਾ। ਗਾਇਜ਼, ਇੱਕ ਮੈਂ ਮੰਜੀ ਥੱਲੇ ਦੇ ਆਏ, ਕਿਉਂਕਿ ਇੱਥੇ ਦੋ ਮੰਜੀਆਂ ਹੁੰਦੀਆਂ ਸੀ। ਆਹ ਮੰਜੀ ਤੇ ਜਿਹੜਾ ਔਰੀ ਉੱਪਰ ਸਵੇਰੇ ਬੈਠਾ ਸੀ, ਤਾਂ ਹੀ ਇਹ ਥੱਲੇ ਨਹੀਂ ਲੈ ਕੇ ਗਏ ਸੀ, ਦੂਜੀ ਮੰਜੀ ਜਿਹੜੀ ਥੱਲੇ ਲੈ ਕੇ ਚੱਲ ਗਏ ਆ। ਬਾਕੀ ਤੁਸੀਂ ਧੁੰਦ ਦੇਖ ਸਕਦੇ ਹੋ ਕਿੰਨੀ ਪਈ ਹੈ। ਵੈਸੇ ਇੰਨੀ ਠੰਡ ਤੇ ਨਹੀਂ ਮਹਿਸੂਸ ਹੋਣ ਦੀ, ਤਾਂ ਧੁੰਦ ਹੀ ਬੜੀ ਆ। ਗਾਇਜ਼, ਜੇ ਤੁਸੀਂ ਉੱਤੋਂ ਵੇਖੋਗੇ ਨਾ, ਧੁੰਦ ਸਿੱਧੀ ਇਦਾਂ ਲੱਗਣੀ ਜਿੱਦਾਂ ਪਰਤ ਰੱਖੀ ਹੁੰਦੀ ਥੱਲੇ। ਸਾਰੇ ਪੇੜ ਪੌਦੇ ਉੱਤੋਂ ਦਿਖਣ ਦੇ ਹੁੰਦੇ, ਕਿਉਂਕਿ the cold air is much heavier than the hot air, so that is why ਇਹ ਥੱਲੇ ਰਹਿੰਦੀ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਅਸੀਂ ਬਾਲਟੀ ਰੱਖੀ ਹੈ, ਬਾਲਟੀ ਵਿੱਚ ਬਹੁਤ ਸਾਰੀ ਆਪ ਜਿਹੜਾ ਪਾਣੀ ਇਕੱਠਾ ਹੋਇਆ, ਇਹ ਪਾਣੀ ਸਾਰਾ ਧੁੰਦ ਦਾ ਪਾਣੀ ਹੈ। ਤੁਸੀਂ ਦੇਖ ਸਕਦੇ, ਮੈਨੂੰ ਯਕੀਨ ਹੀ ਨਹੀਂ ਹੁੰਦਾ ਕਿ ਧੁੰਦ ਦਾ ਇੰਨਾ ਪਾਣੀ ਇੱਧਰ ਹੀ ਜਗ੍ਹਾ ਤੇ ਪੂਰੀ ਇੱਧਰ ਜਿੰਨੀ ਧੁੰਦ ਪਈ, ਕਿੰਨਾ ਪਾਣੀ ਆਊਗਾ ਪੂਰਾ। ਨਿਮਰਤ, ਆ ਜਿੰਨੀ ਧੁੰਦ ਪਈ ਹੈ ਪੂਰੇ ਪੰਜਾਬ 'ਚ, ਕਿੰਨਾ ਪਾਣੀ ਆਊਗਾ, ਤੂੰ ਦੱਸ ਮੈਨੂੰ, ਦੱਸ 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 ਦੱਸ। ਬਾਕੀ ਗਾਇਜ਼, ਸੂਰਜ ਵੀ ਹੁਣ ਫਿੱਕਾ ਪੈਣ ਲੱਗ ਗਿਆ ਇਸ ਧੁੰਦ ਸਾਹਮਣੇ, ਕਿਉਂਕਿ ਧੁੰਦ ਦੀ ਡੈਂਸਿਟੀ ਬਹੁਤ ਹੀ ਜ਼ਿਆਦਾ ਹਾਈ ਆ। ਇੱਧਰ ਸਾਡੀ ਬੈਕ ਸਾਈਡ ਵੀ ਹੈਗੀ ਆ, ਬਹੁਤ ਜ਼ਿਆਦਾ ਧੁੰਦ ਪਈ ਹੋਈ ਆ ਅੱਜ ਤੀਜੀ ਵਾਰ। ਕੱਲ੍ਹ ਵੀ ਧੁੰਦ ਪਈ ਸੀ, ਕੱਲ੍ਹ ਮੈਂ ਸਕੂਲੇ ਜਾਣ ਡਿਆ ਹਾਂ, ਮੈਨੂੰ ਕੱਖ ਨਾ ਦਿਖਣ ਡਿਆ ਸੀ ਅੱਗੇ, ਤਾਂ ਹੀ ਮੈਂ ਦਸ ਪੰਦਰਾਂ ਦੀ ਸਪੀਡ ਤੇ ਮੋਟਰਸਾਈਕਲ ਤੇ ਸਕੂਲ ਜਾਣ ਡਿਆ ਹਾਂ। ਬਾਕੀ ਇੱਧਰ ਦੇਖ ਸਕਦੇ ਠੰਡ 'ਚ ਕਿੰਨੇ ਮਜ਼ੇ ਲੈਣ ਡਿਆ। ਠੰਡਾ ਫਰਸ਼ ਥੱਲੇ ਮੈਂ ਪੈਰ ਲਾ ਕੇ ਵੇਖਣਾ ਵਾ, ਕਿਉਂਕਿ ਇਹਦੇ ਉੱਪਰ ਫਰ ਲੱਗੀ ਹੈ ਨਾ, ਤਾਂ ਇਹਨੂੰ ਠੰਡ ਮਹਿਸੂਸ ਨਹੀਂ ਹੁੰਦੀ। ਦੇਖ ਸਕਦੇ ਕਿੰਨੇ ਮਜ਼ੇ ਕਰਨ ਡਿਆ, ਦੇਖ ਸਕਦੇ। ਆਈ ਧੁੰਦ ਦੇ ਉੱਪਰ ਮੈਨੂੰ ਠੰਡ ਲੱਗਣ ਲੱਗ ਪਈ ਹੈ, ਕਿਉਂਕਿ ਮੈਂ ਸਿੱਧੀ ਰਜਾਈ ਚੋਂ ਨਿਕਲ ਕੇ ਆਇਆ ਹਾਂ। ਰਜਾਈ 'ਚ ਨਿੱਘ ਹੁੰਦਾ ਨਾ, ਤਾਂ ਹੀ ਉਹ ਬੋਡੀ ਗਰਮ ਹੁੰਦੀ ਹੈ, ਤੇ ਹੁਣ ਠੰਡਾ ਮਹਿਸੂਸ ਹੋਣ ਡਿਆ। ਹੁਣ ਟਾਈਮ ਨਾਲ ਥੱਲੇ ਚੱਲ ਜੀ, ਕਿਉਂਕਿ ਉੱਪਰ ਠੰਡ ਬਹੁਤ ਆ। ਮੰਮਾ ਜੀ, ਅੱਜ ਆਲੂ ਵਾਲੇ ਫੁਲਕੇ ਬਣਾਉਣਗੇ, ਬਣਾਓਗੇ ਤੁਸੀਂ? ਠੀਕ ਹੈ, ਠੀਕ ਹੈ। ਪੱਤਾ ਗੋਭੀ ਵੀ ਅਸੀਂ ਕੱਲ੍ਹ ਰਾਤ ਲਿਆਂਦੀ ਸੀ, ਤੁਹਾਨੂੰ ਮੈਂ ਪਿਛਲਾ vlog 'ਚ ਦਿਖਾ ਲਿਆ, ਤੁਸੀਂ ਪਿਛਲਾ vlog ਵੀ ਦੇਖ ਸਕਦੇ ਜੇ। ਤੇ ਗਾਇਜ਼, ਹੁਣ ਮੈਂ ਥੱਲੇ ਆ ਗਿਆ ਤੇ ਇੱਥੇ ਪਰੌਂਠੇ ਵੀ ਬਣਨ ਲੱਗ ਪਏ ਆ। ਇੱਥੇ ਆਲੂਆਂ ਦਾ ਮਿਕਸਚਰ, ਇੱਥੇ ਚਾਹ ਬਣ ਰਹੀ ਹੈ, ਇੱਧਰ ਪਰੌਂਠੇ ਪੱਕੇ ਪੱਕੇ ਜਾਣ ਡੇ ਨੇ ਤੇ ਇੱਧਰ ਲੱਥ ਲੱਥ ਕੇ ਇੱਧਰ ਤਿਆਰ ਹੋਈ ਜਾਂਦੇ ਨੇ। ਬਾਕੀ ਯਾਰ, ਮੈਂ ਅੱਜ ਸਕੂਲੋਂ ਛੁੱਟੀ ਕੀਤੀ ਸੀ, ਕਿਉਂਕਿ ਇਹ ਲਾਸਟ ਦਿਨ ਆ ਆਪਣੇ, ਕਿਉਂਕਿ ਛੁੱਟੀਆਂ ਵੀ ਲੱਗ ਆ ਚੱਲੀਆਂ ਵਾ। ਇਹਨਾਂ ਨੇ ਕੰਮ ਹੀ ਹੁਣ ਛੁੱਟੀਆਂ ਤੋਂ ਬਾਅਦ ਕਰਾਉਣਗੇ, ਮੈਨੂੰ ਪਤਾ ਨਾ ਇਹਨਾਂ ਬੱਚੇ ਵੀ ਕਿਉਂਕਿ ਘੱਟ ਆਉਣ ਡੇ। ਤੇ ਹੁਣ ਟਾਈਮ ਹੋ ਗਿਆ ਵਾ ਆਪਣਾ ਇੱਧਰ ਸਾਢੇ ਨੌ ਹੋ ਗਏ ਆ ਜੀ। ਤੇ ਬਾਕੀ ਪਾਲਕ ਕਿੱਥੇ ਰੱਖੀ ਮੰਮਾ ਜੀ? ਪਾਲਕ ਨੂੰ ਬਾਅਦ ਚ ਬਣਾਉਣਾ ਫਿਰ ਸਾਗ ਦਾ?
ਇਹ ਪਾਲਕ ਪਨੀਰ।
ਪਾਲਕ ਪਨੀਰ, ਠੀਕ ਹੈ, ਠੀਕ ਹੈ। ਬਾਕੀ ਇੱਧਰ ਇਹਨੇ ਪਲੇਟ ਫੜ ਲਈ ਹੋਈ ਨੇ। ਇੱਧਰ ਦਿਖਾ ਪਰੌਂਠੇ ਕਿੱਦਾਂ ਦੇ। ਮੰਮਾ ਜੀ, ਡਬਲ ਲੇਅਰ ਵਾਲੇ ਨੀ ਲਾਏ ਤੁਸੀਂ?
ਨਹੀਂ, ਛੋਟੀਆਂ ਵਧੀਆ ਲੱਗਦੀ, ਪਤਾ ਕਿੰਨੀ ਸਵਾਦ ਲੱਗਦੀ ਹੈ, ਸੌਫਟ ਸੌਫਟ। ਇੱਕ ਲੈ ਲਈ।
ਮੇਰੇ ਖਿਆਲ ਦੂਜੀ ਲੇਅਰ ਚ ਮਾ ਆਲੂ ਜ਼ਿਆਦਾ ਪੈਂਦੇ ਨੇ ਵੈਸੇ।
ਡਿੱਗਣ ਲੱਗੀ।
ਕੀ ਹੋਇਆ?
ਡਿੱਗਣ ਲੱਗੀ ਹੁਣੇ।
ਪੰਗੇ ਪਹਿਲਾਂ ਕੱਢ ਲੈਣੇ ਸੀ ਨਾ, ਹੁਣ ਵਿੰਗੀ ਨਾ ਰੱਖ, ਸਿੱਧੀ ਰੱਖ।
ਹਾਂ, ਫੜ ਕੇ ਰੱਖੀ ਆ।
ਗਾਇਜ਼, ਹੁਣ ਇਹ ਦੇਣ ਲੱਗੀ ਮੱਤ ਆਪਣੇ ਪਰੌਂਠਿਆਂ ਨੂੰ, ਤੇ ਇਹਦਾ ਪੰਜ ਛੇ ਦਾ ਟਾਰਗੇਟ ਟਾਰਗੇਟ ਤੇ ਪੱਕਾ ਆ ਇਹ, ਤੇ ਪੰਜ ਛੇ ਰੋਟੀਆਂ ਖਾ ਹੀ ਜਾਂਦੀ ਹੈ ਇੱਕ ਦਿਨ ਟਾਈਮ 'ਚ। ਇਹ ਪੰਜ ਛੇ ਰੋਟੀਆਂ ਖਾ ਹੀ ਜਾਂਦੀ ਹੈ ਇੱਕ ਟਾਈਮ 'ਚ। ਗਾਇਜ਼, ਹੁਣ ਟਾਈਮ ਹੋ ਗਿਆ ਵਾ ਤਿੰਨ ਵੱਜ ਹੀ ਚੱਲੇ ਆ ਤੇ ਚਾਰ ਵਜੇ ਮੈਂ ਟਿਊਸ਼ਨ ਜਾਣਾ ਵਾ। ਇਹਨੇ ਵੀ ਇੱਥੇ ਗੁੱਡੀ ਚੁੱਕ ਲਈ ਹੈ ਤੇ ਕਹਿੰਦੀ ਮੈਂ ਗੁੱਡੀ ਉਡਾਉਣੀ ਆ। ਮੈਂ ਕਿਹਾ ਠੀਕ ਆ, ਤੇ ਹਜੇ ਇਹਨੇ ਫੁਲਕਾ ਖਾਣਾ ਵਾ ਇੱਧਰ ਦੁਪਹਿਰ ਦਾ। ਮੇਰੀ ਗੱਲ ਸੁਣੋ ਇੱਕ, ਮੈਂ ਤੁਹਾਨੂੰ ਇੱਕ ਗੱਲ ਪਤਾ ਕੀ ਦੱਸਣੀ ਆ। ਆ ਵੇਖੋ, ਹੁਣ ਮੰਮਾ ਵੀ ਨਹਾ ਕੇ ਬਾਹਰ ਆ ਗਏ ਨੇ। ਮੰਮਾ ਕਹਿਣ ਡੇ ਕਿ ਠੰਡ ਨਹੀਂ ਹੈਗੀ, ਪਰ ਮੈਨੂੰ ਮਹਿਸੂਸ ਹੋਣ ਡਈ। ਮੈਂ ਵੀ ਆਪਣੇ ਕੱਪੜੇ ਜਿਹੜੇ ਬਾਹਰ ਕੱਢ ਕੇ ਰੱਖੇ ਆ, ਵੇਖੋ, ਨਹਾ ਲੈਨੇ। ਤੇ ਬਾਕੀ ਯਾਰ ਤੁਸੀਂ ਲਾਈਕ ਐਂਡ ਸ਼ੱਕਰਪਾਰਾ ਜ਼ਰੂਰ ਕਰ ਦਿਓ, ਹੋਰ ਕੋਈ ਗੱਲ ਨਹੀਂ ਹੈਗੀ। ਬਾਕੀ ਯਾਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਮੇਰਾ ਬੁਲਟ ਆ। ਇਸ ਬੁਲਟ ਦਾ ਕੋਇਲ ਸੈੱਟ ਗਾਇਜ਼ ਕਿਤੋਂ ਵੀ ਨਹੀਂ ਮਿਲਦਾ। ਇਹ ਜਿਹੜਾ ਬੁਲਟ ਆ ਨਾ, ਇਹ ਹੈਗਾ ਵਾ ਬੁਲਟ ਇਲੈਕਟਰਾ ਦੋ ਹਜ਼ਾਰ ਦੋ ਮਾਡਲ ਇਲੈਕਟਰਾ, ਠੀਕ ਹੈ। ਤੇ ਇਹਦਾ ਯਾਰ ਪਤਾ ਕਰਕੇ ਦੱਸਿਓ ਕੋਈ ਬੰਦਾ ਬੰਦਾ ਮੈਨੂੰ ਕਮੈਂਟ ਕਰਕੇ ਕਿ ਇਹਦਾ ਕੋਇਲ ਸੈੱਟ ਜਦੋਂ ਕੋਈ ਹੈਗਾ ਆ, ਮੈਂ ਤੁਹਾਡੇ ਕੋਲ ਲੈਣ ਆ ਜਾਊਂਗਾ ਉਸੇ ਵੇਲੇ, ਠੀਕ ਹੈ, ਨਾਲ ਤੁਹਾਨੂੰ ਪ੍ਰੋਫਿਟ ਹੋ ਜਾਊਗਾ। ਕਿਉਂਕਿ ਇਹਦਾ ਕੋਇਲ ਸੈੱਟ ਮੈਂ ਬੜੀ ਜਗ੍ਹਾ ਤੋਂ ਪਤਾ ਕੀਤਾ, ਇਹਦਾ ਕੋਇਲ ਸੈੱਟ ਮਿਲਦਾ ਹੀ ਨਹੀਂ ਕਿਤੋਂ। ਅਸੀਂ ਨਾਲੇ ਮੈਂ ਬੜੀ ਜਗ੍ਹਾ 'ਤੇ ਪਤਾ ਕੀਤਾ, ਕਹਿੰਦੇ ਬਈ ਨਹੀਂ ਮਿਲਦਾ। ਮੈਂ ਉਹਨਾਂ ਨੂੰ ਐਡਵਾਂਸ ਪੈਸੇ ਦਿੱਤੇ ਸੀ, ਮਤਲਬ ਜਿੱਦਾਂ ਪੰਜ ਸੌ ਰੁਪਈਆ ਮੈਂ ਉਹਨਾਂ ਨੂੰ ਦੇ ਦਿੱਤਾ, ਤੇ ਉਹਨਾਂ ਨੇ ਪਤਾ ਕਰਨ ਲਈ ਅੱਗੇ ਬੰਦੇ ਭੇਜੇ ਤੇ ਉਹ ਕਹਿੰਦੇ ਨਹੀਂ ਮਿਲਿਆ ਅੱਗੇ। ਤੇ ਹੁਣ ਯਾਰ ਤੁਸੀਂ ਦੱਸੋ ਅੱਗੇ ਮੈਂ ਕੀ ਕਰ ਸਕਦਾ? ਇਹ ਤੇ ਇੱਧਰ ਹੀ ਇੱਧਰ ਹੀ ਪਿਆ, ਮਹੀਨਾ ਹੋ ਗਿਆ ਵਿਚਾਰੇ ਨੂੰ। ਯਾਰ ਹੁਣ ਤੇ ਚਲਾਉਣ ਦਾ ਵੀ ਬੜਾ ਜੀ ਕਰਦਾ ਹੈ, ਚਾਅ ਹਜੇ ਤੇ ਪੂਰਾ ਵੀ ਨਹੀਂ ਹੋਇਆ ਤੇ ਇਹਦਾ ਕੋਇਲ ਸੈੱਟ ਉਹਦਾ ਖਰਾਬ ਹੋ ਗਿਆ ਵਾ। ਤੇ ਬਾਕੀ ਯਾਰ ਹੁਣ ਇਹ ਬਾਕੀ ਯਾਰ ਹੁਣ ਧੁੱਪ ਲੱਗੀ ਸੀ ਤੇ ਸਿੱਧੀ ਛਾਂ ਹੋ ਗਈ, ਤੁਸੀਂ ਦੇਖ ਸਕਦੇ ਜੇ ਬਾਹਰ। ਬਾਕੀ ਯਾਰ ਨਿਮਰਤ ਹੁਣ ਗੁੱਡੀ ਉਡਾਉਣ ਡਈ, ਉੱਪਰ ਜਾ ਕੇ ਵੇਖਦੇ ਆ ਕੀ ਕਰਨ ਡਈ ਆ, ਜੇ ਮੰਮਾ ਵੀ ਉੱਪਰ ਗਏ ਆ। ਤੇ ਬਾਕੀ ਇੱਧਰ ਸਾਡਾ ਸੈਟਅਪ ਪਿਆ ਵਾ। ਗਾਇਸ, ਮੈਂ vlog ਬਣਾਉਣੇ ਸ਼ੁਰੂ ਕੀਤੇ ਆਪਣਾ ਤਿੰਨ ਸਾਲ ਹੋ ਗਏ ਆ ਜੀ ਲਗਾਤਾਰ, ਪਰ ਮੈਂ ਕੋਈ ਵੀ ਟਾਰਗੇਟ ਨਹੀਂ ਰੱਖਿਆ ਕਿ ਦਸ video ਦਾ। ਤੇ ਹੁਣ ਮੈਂ ਲਗਾਤਾਰ ਦਸ video ਦਾ ਟਾਰਗੇਟ ਰੱਖਿਆ ਆ ਜੀ, ਤੁਸੀਂ ਰੋਜ਼ ਵੇਖਿਆ ਕਰੋ ਟਾਰਗੇਟ। ਬਾਕੀ ਇੱਧਰ ਆਪਣਾ ਸੋਫਾ ਆ, ਅਸੀਂ ਬਣਵਾਇਆ ਸੀ ਇਹਨੂੰ ਖੁਦ ਆਪ। ਇਹਦੇ ਵਿੱਚ ਨਾ ਇੱਕ ਪੁਰਾਣਾ ਸੋਫਾ ਸੀ ਤੇ ਇੱਧਰ ਵੀ ਇੱਕ ਸੋਫਾ ਹੈ, ਮਤਲਬ ਦੋ ਸੈੱਟ ਹੀ ਦੋ ਸੋਫੇ ਦੇ, ਉਹਨਾਂ ਨੂੰ ਜੋੜ ਕੇ ਬਣਾਇਆ ਏ। ਜੇ ਤੁਸੀਂ ਵੀ ਬਣਾਉਣਾ ਹੀ ਨਾਲੇ ਆ ਜਾਇਓ। ਬਾਕੀ ਇਹ ਤੇ ਸੋਫਾ ਪਹਿਲਾਂ ਦਾ ਆ, ਇਹ ਪਹਿਲੇ ਸੇਮ ਉਹੀ ਕਲਰ ਦੇ ਉੱਪਰ ਆ, ਉੱਪਰ ਚਾਦਰ ਦੇਤੀ ਆ ਤਾਂ ਜੋ ਵਧੀਆ ਲੱਗੇ। ਬਾਕੀ ਸਿਰਹਾਣੇ ਇਹੀ ਰੰਗ ਦੇ ਆ, ਉਹ ਪਿੱਛੇ ਹੈਗਾ ਆ ਯੈਲੋ ਕਲਰ, ਤੁਸੀਂ ਦੇਖ ਸਕਦੇ। ਇੱਧਰ ਵੀ ਗਾਇਸ ਨਿਮਰਤ ਨੇ ਗੁੱਡੀਆਂ ਰੱਖੀਆਂ ਹੋਈਆਂ ਵਾ। ਤੇ ਬਾਕੀ ਯਾਰ ਜਿਹੜਾ ਮੈਂ ਨਵਾਂ ਗੱਟੂ ਲਿਆਂਦਾ ਸੀ, ਨਵੇਂ ਗੱਟੂ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਗੱਟੂ ਆ। ਤੇ ਮੈਂ ਇਹਨੂੰ ਲਗਾਤਾਰ ਦੋ ਦਿਨ ਟਰਾਈ ਕੀਤਾ ਤੇ ਇੱਕ ਗੁੱਡੀ ਨੇ ਹੀ ਪੰਜ ਛੇ ਗੁੱਡੀਆਂ ਵੱਢਤੀਆਂ। ਉਹ ਤੋਂ ਸਾਡੇ ਉਹ ਤੋਂ ਬਾਅਦ ਸਾਡੀ ਹੋ ਗਈ ਸੀ ਖਰਾਬ। ਤੇ ਦੇ ਦੇਖ ਸਕਦੇ ਜੀ ਮੇਰਾ ਗੱਟੂ ਇੱਥੇ ਟੁੱਟ ਗਿਆ। ਉਹ ਕਿਵੇਂ ਟੁੱਟਾ ਮੈਂ ਤੁਹਾਨੂੰ ਦੱਸਦਾ ਵਾਂ। ਜਦੋਂ ਮੈਂ ਮਾਸੀ ਪਿੰਡ ਗਿਆ ਹਨਾ, ਉਦੋਂ ਮਾਸੀ ਪਿੰਡ ਮਾਸੀ ਦੇ ਮੁੰਡੇ ਕੋਲੋਂ ਇਹ ਥੱਲੇ ਡਿੱਗ ਪਿਆ ਸੀ ਤੇ ਇਹਦਾ ਜਿਹੜਾ ਬ- ਬਾਹਰ ਵਾਲੀ ਆਊਟਲਾਈਨ ਹੁੰਦੀ ਸਾਰੀ ਟੁੱਟ ਗਈ। ਯਾਰ ਮੈਨੂੰ ਉਹ ਤੋਂ ਬੜਾ ਦੁੱਖ ਹੋਇਆ, ਗੁੱਸਾ ਵੀ ਚੜਿਆ ਸੀ ਯਾਰ, ਹੁਣ ਕੀ ਕਰ ਸਕਦੇ ਆ। ਤੇ ਹੁਣ ਤੁਸੀਂ ਦੇਖ ਸਕਦੇ ਇਹ ਗੱਟੂ ਕਿੱਦਾਂ ਦਾ ਹੈ।
ਪੂਰਾ ਆਇਆ ਭਰਿਆ ਪੂਰਾ। ਤੇ ਬਾਕੀ ਯਾਰ ਰੱਖ ਹੀ ਦਿੰਦੇ ਇਹਨੂੰ, ਤੇ ਹੁਣ ਇਹਦਾ ਕੀ ਕੰਮ ਹੈ ਨਾ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਹੁਣ ਰੋਜ਼ ਹੋਮ vlog ਆਇਆ ਕਰਨਗੇ, ਤੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਚੱਪਲ ਪਾ ਕੇ ਉੱਪਰ ਜਾਂਦੇ ਹਾਂ ਤੇ ਵੇਖਦੇ ਹਾਂ ਕਿ ਸੰਗਤ ਕੀ ਕਰਦੀ ਉੱਪਰ। ਮੈਂ ਤੁਹਾਨੂੰ ਇਹ ਦਿਖਾਉਣਾ ਭੁੱਲ ਹੀ ਗਿਆ, ਇਹ ਐਮਾਜ਼ੋਨ ਤੋਂ ਮੰਗਾਇਆ ਸੀ ਵਧੀਆ। Welcome to our comfortable, happy, sometime crazy, full of love home. ਮੈਂ ਛੱਤ ਤੇ ਜਾਣ ਡਿਆ ਜੀ ਹੁਣ ਹੀ। ਬਾਕੀ ਨਿਮਰਤ ਵੀ ਇੱਥੇ ਗੁੱਡੀਆਂ ਉਡਾਉਣ ਦੀ ਫੁੱਲ ਤਿਆਰੀ ਵਿੱਚ ਆ। ਇੱਧਰ ਅਸੀਂ ਉੱਪਰ ਮੰਜੀ ਡਾਈ ਆ ਤੇ ਉੱਪਰ ਕੱਪੜੇ ਸੁੱਕਣਾ, ਚਾਦਰ ਜੀ ਕੀ ਆਂਦੇ ਨੂੰ, ਕੰਬਲ ਸੁੱਕਣੇ ਪਾਤਾ, ਬਾਕੀ ਦੋ ਸਰਾਣੇ ਸੁੱਕਣੇ ਪਾਤੇ ਆ। ਮੰਮਾ ਮੈਨੂੰ ਕਹਿਣ ਡੇ ਕਿ ਦਰਵਾਜ਼ਾ ਖੋਲੋ, ਹੁਣ ਮੈਂ ਦਰਵਾਜ਼ਾ ਖੋਲਣ ਲੱਗਾ।
ਇਹਦੇ ਅੰਦਰ ਜਾਓ।
ਰੁਕ ਜਾਓ।
ਆਇਆ ਇੱਕਦਮ ਵੇਖ ਲੈਂਦਾ ਕਿ ਦਰਵਾਜ਼ਾ ਖੁੱਲ੍ਹਾ ਤੇ ਮੈਂ ਥੱਲੇ ਜਾਵਾਂ।
ਹਾਂਜੀ,
ਬੰਦ ਕਰ ਦੇ।
ਤੇ ਗਾਇਸ ਤੁਸੀਂ ਦੇਖ ਸਕਦੇ ਜੇ ਇੱਧਰ ਜਿਹੜਾ ਪਾਣੀ ਆ ਪੂਰਾ ਜਿਹੜਾ ਥੱਲੇ ਤੱਕ ਆ, ਮਤਲਬ ਕਿ ਜਿੰਨੀ ਆ ਸਾਡਾ ਕਮਰਾ ਨਾ, ਉਹਨੇ ਸਾਰੇ ਦਾ ਪਾਣੀ ਧੁੰਦ ਦਾ ਇੱਧਰ ਇਕੱਠਾ ਹੋ ਗਿਆ ਵਾ। ਤੇ ਤੁਸੀਂ ਆਪੇ ਹਿਸਾਬ ਲਾ ਸਕਦੇ ਜੇ ਜੇ ਪੂਰੇ ਪੰਜਾਬ 'ਚ ਜਿੰਨੀ ਧੁੰਦ ਪੈਂਦੀ ਉਹਦਾ ਕਿੰਨਾ ਪਾਣੀ ਇਕੱਠਾ ਹੋਇਆ ਹੋਊਗਾ। ਹੋਰ ਇਹਨੂੰ ਵੀ ਪਾਣੀ ਚਾਹੀਦਾ, ਦੇਖ ਸਕਦੇ ਸੁੰਘਣ ਲੱਗੇ, ਹੁਣ ਹੋਰ ਇਹਨੂੰ ਪਾਣੀ ਦਿੰਦੇ ਆ। ਔਰ ਇਹਨੂੰ ਪਾਣੀ ਇੱਧਰ ਹੀ ਜੁਗਾੜ ਲਾਇਆ, ਹੁਣ ਇਹਨੇ ਲਾਇਆ ਆਪਣਾ ਜੁਗਾੜ। ਬਾਕੀ ਇਹਦੀ ਗੁੱਡੀ ਵੀ ਉੱਡ ਗਈ ਮਹਾਰਾਣੀ ਦੀ, ਦੋ ਹਜ਼ਾਰ ਛੱਬੀ 'ਚ ਗੁੱਡੀ ਉਡਾਉਂਦੀ ਹੈ ਜੀ। ਪਾਣੀ ਪੀ ਲਾ ਹੋਰੀ ਹੁਣ। ਬਾਕੀ ਯਾਰ ਹੁਣ ਮੈਂ ਨਹਾਉਣ ਲੱਗਾ ਜੇ, ਤੇ ਨਹਾ ਕੇ ਮਿਲਦੇ, ਉਹ ਤੋਂ ਬਾਅਦ ਟਿਊਸ਼ਨ ਹੀ ਜਾਣਾ। ਕੀ ਕਰ ਸਕਦੇ ਯਾਰ, ਟਿਊਸ਼ਨ ਦਾ ਤਾਂ ਬੜਾ ਸਿਆਪਾ ਆ। ਇੱਧਰ ਗੁੱਡੀਆਂ ਗੱਡੀਆਂ ਉਡਾਉਣੀਆਂ ਹੁੰਦੀਆਂ ਪਰ ਟਿਊਸ਼ਨ ਨਹੀਂ ਆ ਸਕਦਾ। ਤੇ ਗਾਇਸ ਹੁਣ ਮੈਂ ਬਾਜ਼ਾਰ ਗਿਆ ਹਾਂ, ਦੇਖ ਸਕਦੇ ਬਾਹਰ ਮੈਨੂੰ ਸਕੂਟਰੀ ਲੱਗੀ ਆ, ਤੇ ਮੈਂ ਆ ਕਮਰਸ 'ਚ ਰੱਖਿਆ ਨਾ ਮੈਂ ਤਾਈਓ ਤੇ ਮੈਥ ਦੀ ਬੁੱਕਸ ਲੈ ਕੇ ਆਇਆ ਹਾਂ, ਕਿਉਂਕਿ ਵਾਹਵਾ ਦਿਨ ਹੋ ਗਏ ਮੈਥ ਮੈਥ ਦੀ ਮੈਂ ਬੁੱਕਸ ਨਹੀਂ ਲਈ, ਹੁਣ ਅੱਜ ਮੈਂ ਲੈ ਆਂਦੀ ਆ ਮੈਥ ਦੀ ਬੁੱਕਸ। ਬਾਕੀ ਯਾਰ ਵੇਖ ਕੇ ਡਿਪਰੈਸ਼ਨ ਹੀ ਆਉਂਦਾ, ਕੀ ਕਰੀਏ, ਹੁਣ ਰੱਖਣੀ ਪੈਣੀ ਹੁਣ। ਗਾਇਸ ਥੋੜਾ ਚਿਰ ਹੁਣ ਮੈਂ ਲੈਪਟਾਪ ਵੇਖ ਕੇ ਤੇ ਹੁਣ ਟਾਈਮ ਹੋ ਗਿਆ ਨੌ ਵੱਜ ਗਏ ਆ, ਤੇ ਡੇਢ ਘੰਟਾ ਜਿਹੜਾ ਮੈਂ ਲੈਪਟਾਪ ਵੇਖਿਆ, ਰਿਸਰਚ ਕੀਤੀ ਸੀ ਕਿਸੇ ਬਾਰੇ। ਤੇ ਜੇ ਤੁਹਾਨੂੰ ਅੱਜ ਦਾ vlog ਵਧੀਆ ਲੱਗਾ ਵਾ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ, ਤੇ ਮਿਲਦੇ ਆ ਤੁਹਾਨੂੰ ਅਗਲੇ vlog।